ਤੁਸੀਂ ਵੇਖ ਰਹੇ ਹੋ ਸਾਹਿਤ ਦੇ ਰੰਗ ਦਾ ਸਾਹਿਤਕ ਪ੍ਰੋਗਰਾਮ, ਸਾਹਿਤਕ ਰਿਪੋਰਟ। ਅੱਜ ਇਸ ਰਿਪੋਰਟ ਵਿੱਚ ਪੰਜਾਬੀ ਦੇ ਨਾਮਵਰ ਉੱਘੇ ਸ਼ਾਇਰ ਡਾਕਟਰ ਮੇਹਰ ਮਾਣਕ ਜੀ ਦੀ ਪੁਸਤਕ ਸ਼ੂਕਦੇ ਆਬ ਤੇ ਖਾਬ ਦੇ ਲੋਕ ਅਰਪਣ ਸਮਾਗਮ ਨੂੰ ਤੁਹਾਡੇ ਸਨਮੁਖ ਪੇਸ਼ ਕੀਤਾ ਜਾ ਰਿਹਾ ਹੈ। ਡਾਕਟਰ ਮੇਹਰ ਮਾਣਕ ਜੀ ਪੰਜਾਬੀ ਦੇ ਨਾਮਵਰ ਚਰਚਿਤ ਸ਼ਾਇਰ ਹਨ। ਸਤਾਈ ਜਨਵਰੀ ਵੀਹ ਸੌ ਚੌਵੀ ਨੂੰ ਉਹਨਾਂ ਦੀ ਕਾਵਿ ਪੁਸਤਕ, ਜੋ ਕਿ ਪੰਜਵੀਂ ਕਾਵਿ ਪੁਸਤਕ ਹੈ, ਸ਼ੂਕਦੇ ਆਬ ਤੇ ਖਾਬ ਦਾ ਲੋਕ ਅਰਪਣ ਕਲਾ ਭਵਨ ਵਿੱਚ ਕੀਤਾ ਗਿਆ। ਇਸ ਪੁਸਤਕ ਨੂੰ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਵੱਲੋਂ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਕਰਵਾ ਕੇ ਪੰਜਾਬੀ ਪਾਠਕਾਂ ਦੇ ਲੋਕ ਅਰਪਿਤ ਕੀਤਾ ਗਿਆ। ਡਾਕਟਰ ਮੇਹਰ ਮਾਣਕ ਦੀ ਇਸ ਪੁਸਤਕ ਲਈ ਹੋਏ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਵਿੱਚ ਪੰਜਾਬੀ ਦੀਆਂ ਉੱਘੀਆਂ ਨਾਮਵਰ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਰਾਇਤ ਐਂਡ ਬਾਹਰਾ ਯੂਨੀਵਰਸਿਟੀ ਦੇ vice chancellor professor doctor Parvinder Singh ji ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਇਸ ਸਮਾਗਮ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਡੀਨ ਭਾਸ਼ਾਵਾਂ, ਚੇਅਰਮੈਨ ਪੰਜਾਬੀ ਵਿਭਾਗ, Punjab University Chandigarh, professor doctor Yograj Angrish ji. ਇਸ ਸਮਾਗਮ ਦੀ ਪ੍ਰਧਾਨਗੀ ਉੱਘੇ ਕਵੀ, ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦਰਸ਼ਨ ਬੁੱਟਰ ਜੀ ਨੇ ਕੀਤੀ।
ਇਸ ਸਮਾਗਮ ਵਿੱਚ ਚੰਡੀਗੜ੍ਹ, ਮੋਹਾਲੀ, ਖਰੜ ਤੇ ਇਸ ਤੋਂ ਇਲਾਵਾ ਇਲਾਕੇ ਦੀਆਂ ਸਭਾਵਾਂ ਦੇ ਲੇਖਕ ਹੁੰਬ ਹੁੰਬਾ ਕੇ ਪਹੁੰਚੇ। ਇਸ ਮੌਕੇ ਡਾਕਟਰ ਮਿਹਰ ਮੇਹਰ ਮਾਣਕ ਜੀ ਦਾ ਇੱਕ ਗੀਤ ਨੌਜਵਾਨ ਗਾਇਕ ਸੁੱਖੀ ਸਿੰਘ ਨੇ ਪੇਸ਼ ਕੀਤਾ। ਆਓ ਅਸੀਂ ਇਸ ਪ੍ਰੋਗਰਾਮ ਦੇ ਬਾਰੇ ਹੋਰ ਗੱਲਾਂ ਕਰਨ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਡਾਕਟਰ ਮੇਹਰ ਮਾਣਕ ਜੀ ਦਾ ਪੰਜਾਬੀ ਸੱਭਿਆਚਾਰ ਦੀ ਇੱਕ ਤਸਵੀਰ, ਇੱਕ ਗੀਤ ਜਿਸ ਨੂੰ ਪੇਸ਼ ਕਰ ਰਹੇ ਹਨ ਨੌਜਵਾਨ ਗਾਇਕ ਸੁੱਖੀ ਸਿੰਘ।
ਲਿਖੀ ਹੋਈ ਹੈ ਜਿਹੜੀ ਉਹ ਮੈਂ ਗਾਏ ਹੋਏ ਨੇ। ਤੇ ਇੱਕ ਗੀਤ ਇਹਨਾਂ ਦਾ ਜੋ ਪੰਜਾਬ ਦੇ ਅੱਜ ਦੇ ਹਾਲਾਤਾਂ ਦਾ ਲਿਖਿਆ ਹੋਇਆ, ਤੇ ਉਹ ਮੈਂ ਤੁਹਾਡੇ ਰੂਬਰੂ ਰੱਖਣਾ ਚਾਹੁੰਦਾ। ਹੋ ਕਿੱਕਰ ਪਿੱਪਲ ਬੋਹੜ ਗੁੰਮ ਹੁੰਦੇ ਜਾਂਦੇ, ਨਾਲੇ ਪੀਂਘਾਂ ਗੁੰਮੀਆਂ ਨਾ ਉੱਡਣ ਪਰਾਂਦੇ। ਕਿੱਕਰ ਪਿੱਪਲ ਬੋਹੜ ਗੁੰਮ ਹੁੰਦੇ ਜਾਂਦੇ, ਨਾਲੇ ਪੀਂਘਾਂ ਗੁੰਮੀਆਂ ਨਾ ਉੱਡਣ ਪਰਾਂਦੇ। ਓ ਬਿਨ ਬਾਗਾਂ ਤੋਂ ਕੋਇਲ, ਬਿਨ ਬਾਗਾਂ ਤੋਂ ਕੋਇਲ ਦੱਸੋ ਕਿੱਥੇ ਕੂਕੇ। ਸਾਰਾ ਪੰਜਾਬ ਵਰੂਸਿਆ ਯਾਰੋ ਵਾਂਗ ਬਸੂਟੇ, ਸਾਰਾ ਪੰਜਾਬ ਬਸੂਟਿਆ ਯਾਰੋ ਵਾਂਗ ਬਸੂਟੇ। ਚਿੜੀਆਂ ਕਿਧਰੇ ਉੱਡ ਗਈਆਂ ਯਾਰੋ ਮਾਰ ਉਡਾਰੀ, ਮੂੰਹ ਨੇਰੇ ਦੀ ਚਹਿਲ ਪਹਿਲ ਪਈ ਚੁੱਪ ਵਿਚਾਰੀ। ਚਿੜੀਆਂ ਕਿਧਰੇ ਉੱਡ ਗਈਆਂ ਯਾਰੋ ਮਾਰ ਉਡਾਰੀ, ਮੂੰਹ ਨੇਰੇ ਦੀ ਚਹਿਲ ਪਹਿਲ ਪਈ ਚੁੱਪ ਵਿਚਾਰੀ। ਓ ਤਿਲੀਅਰ ਤੋਤੇ ਮੋਰ, ਤਿਲੀਅਰ ਤੋਤੇ ਮੋਰ, ਓ ਤੁਰ ਗਏ ਕਿਹੜੀ ਰੂਟੇ।
ਸਾਰਾ ਪੰਜਾਬ ਵਰੂਸਤਾ ਯਾਰੋ ਵਾਂਗ ਬਸੂਟੇ, ਸਾਰਾ ਪੰਜਾਬ ਵਰੂਸਿਆ ਯਾਰੋ ਵਾਂਗ ਬਸੂਟੇ। ਕਿਧਰੇ ਜੰਡ ਕਰੀਰ ਨਾ ਨਾ ਸਹਿਬਾ ਮਿਰਜੇ, ਕਿਧਰੇ ਜੰਡ ਕਰੀਰ ਨਾ ਨਾ ਸਹਿਬਾ ਮਿਰਜੇ। ਉਹ ਬਿਨਾਂ ਕਿਸੇ ਪਾਣੀਓਂ ਇਹ ਖੋਲੀ ਫਿਰਦੇ ਮੋਜੇ। ਰੰਗ ਬਰੰਗੇ ਨਸ਼ੇ ਕਰ, ਰੰਗ ਬਰੰਗੇ ਨਸ਼ੇ ਕਰ ਖਾਂਦੇ ਫਿਰਦੇ ਝੂਟੇ। ਸਾਰਾ ਪੰਜਾਬ ਵਰੂਸਿਆ ਯਾਰੋ ਵਾਂਗ ਬਸੂਟੇ, ਉਹ ਸਾਰਾ ਪੰਜਾਬ ਵਰੂਸਤਾ ਯਾਰੋ ਵਾਂਗ ਬਸੂਟੇ। ਮਿੱਟੀ ਪਾਣੀ ਹਵਾ ਦਾ ਯਾਰੋ ਕਾਣ ਹੈ ਹੋਇਆ, ਮਿੱਟੀ ਪਾਣੀ ਹਵਾ ਦਾ ਯਾਰੋ ਕਾਣ ਹੈ ਹੋਇਆ। ਮਾਲੀ ਮੇਰੇ ਬਾਗ ਦਾ ਗੂੜੀ ਨੀਂਦੇ ਸੋਇਆ, ਮਾਲੀ ਮੇਰੇ ਬਾਗ ਦਾ ਰੱਜ ਪੁੱਜ ਕੇ ਸੋਇਆ। ਉਹ ਸੰਗੀ ਤੁਹਾਡੀ ਆ ਗਈ, ਸੰਗੀ ਤੁਹਾਡੀ ਆ ਗਈ ਮਿੱਤਰੋ ਹੱਥ ਕਸੂਤੇ। ਸਾਰਾ ਪੰਜਾਬ ਵਰੂਸਤਾ ਯਾਰੋ ਵਾਂਗ ਬਸੂਟੇ, ਸਾਰਾ ਪੰਜਾਬ ਵਰੂਸਤਾ ਯਾਰੋ ਵਾਂਗ ਬਸੂਟੇ। ਲਾਸਟ ਅੰਤਰਾ। ਇਹ ਧਰਤੀ ਜੋ ਪੰਜਾਬ ਦੀ ਰਹੀ ਯੁੱਧਾਂ ਦਾ ਖਾੜਾ, ਇਹ ਧਰਤੀ ਜੋ ਪੰਜਾਬ ਦੀ ਰਹੀ ਯੁੱਧਾਂ ਦਾ ਖਾੜਾ। ਰਾਇਆ ਧਮਕਾਤ ਦੇ ਤੁਰ ਪਈ, ਇਸ ਤੋਂ ਕੀ ਹੋਣਾ ਮਾੜਾ। ਕਿਉਂ ਅਣਖ ਮਰ ਗਈ ਅੰਦਰੋਂ, ਅਣਖ ਮਰ ਗਈ ਅੰਦਰੋਂ ਵੈਰੀ ਦਿਖਾਉਣ ਅੰਗੂਠੇ। ਸਾਰਾ ਪੰਜਾਬ ਵਰੂਸਤਾ ਯਾਰੋ ਵਾਂਗ ਬਸੂਟੇ, ਸਾਰਾ ਪੰਜਾਬ ਵਰੂਸਿਆ ਯਾਰੋ ਵਾਂਗ ਬਸੂਟੇ।